ਧਰਮ ਬਹਾਲਿਆ, ਧਰਮ ਬਹਾਲਿਆ, ਲਿਖਣਾ ਵਤਨ ਬਹਾਲਿਆ। ਹਮ ਮੂਰਖ ਮੁਗਧ ਸ਼ਰਨਾਗਤੀ, ਮਿਲ ਗੋਬਿੰਦ ਰੰਗਾ ਰਾਮ ਰਾਜੇ। ਗੁਰ ਪੂਰੇ ਹਰਿ ਪਾਇਆ, ਹਰਿ ਭਗਤ ਇਕ ਮੰਗਾ, ਮੇਰਾ ਮਨ ਤਨ।
ਆਪਾਂ ਸੰਗਤ ਜੀ ਮਾਰ ਰਹੇ ਚੱਲ ਗੋਬਿੰਦ ਧਾਮ ਤੇ ਹੇਮਕੁੰਟ ਸਾਹਿਬ ਨੂੰ। ਸੰਗਤ ਆਪਣੀ ਤਿਆਰ ਹੈ। ਕੁਝ ਸੰਗਤ ਚਾਰ ਵਜੇ ਲੰਘ ਗਈ, ਕੁਝ ਸਾਢੇ ਚਾਰ, ਆਪਾਂ ਚੱਲ ਰਹੇ ਹਾਂ ਪੰਜ ਵਜੇ। ਆਇਆ ਬਾਹਰ। ਹਮ, ਤੇ ਅਜੇ ਨਹੀਂ ਰਹੀ ਹੈ ਤਕਰੀਬਨ। ਉਹ ਲਾਈਟਾਂ ਲੂਟਾਂ ਕਰਕੇ ਉੱਥੇ ਤੱਕ ਸੁਆਖਾ ਹੈਗਾ। ਬਾਕੀ ਦਰਸ਼ਨ ਮੇਲੇ ਸੰਗਤਾਂ ਨੂੰ ਰਸਤੇ ਵਿੱਚ ਹੇਮਕੁੰਟ ਸਾਹਿਬ ਕਰਾਵਾਂਗੇ ਜੀ ਅੱਜ, ਵਾਹਿਗੁਰੂ ਦੀ ਕਿਰਪਾ ਨਾਲ ਟਾਈਮ ਨਾਲ ਪਹੁੰਚ ਜਾਂਗੇ। ਹੁਣ ਸੁਆਖਾ ਆਇਆ ਛੇ ਵਜੇ ਵਧੀਆ। ਬਸ ਸੰਗਤ ਉਹ ਆਪਣੀ ਕੁਛ ਅੱਗੇ ਅਗਲੇ ਮੋੜ 'ਤੇ, ਕੁਛ ਪਿਛਲੇ ਮੋੜਾਂ 'ਤੇ, ਹੌਲੀ ਹੌਲੀ ਇਸ ਤਰ੍ਹਾਂ ਬਸ। ਕੋਈ ਨਹੀਂ, ਕੋਈ ਨਹੀਂ ਪਿਆਰੇ, ਹੌਲੀ ਬਾਈ ਓਏ। ਕੁਛ ਨੌਜਵਾਨ ਘੋੜਿਆਂ 'ਤੇ, ਕੁਛ ਬਜ਼ੁਰਗ ਤੁਰ ਕੇ। ਬਸ ਆਸਰੇ ਨਾਲ ਇੱਕ ਦੂਜੇ ਦੇ ਨਾਲ ਸਫ਼ਰ ਚੱਲਦਾ ਰਹੇ। ਤੇ ਉਹ ਸਾਹਮਣੇ ਪਹਾੜੀਆਂ 'ਤੇ, ਉੱਚੀਆਂ ਚੋਟੀਆਂ 'ਤੇ ਬਰਫ਼ ਤੇ ਹਲਕੀ ਫੁਲਕੀ ਧੁੱਪ ਦਿਖਾਈ ਦੇ ਰਹੀ ਹੈ ਸਵੇਰੇ ਸਵੇਰੇ। ਹਾਏ ਸਤਿਨਾਮ। ਵਾਹਿਗੁਰੂ, ਸਤਿਨਾਮ। ਚੜ੍ਹਾਈ ਦੋ ਕਿਲੋਮੀਟਰ ਵਾਲੀ, ਜਿਹੜੀ ਥੱਲੇ ਵਾਲੀ, ਉਹ ਬਿਲਕੁਲ ਖੜੀ ਖੜੀ ਕਰਕੇ। ਇੱਧਰ ਵੀ ਤੇ ਇੱਧਰੋਂ ਵੀ। ਪਿਆਰਿਓ, ਅਸਥਾਨ ਤਾਂ ਦੋਏ ਚਮਕੇ, ਹਲਕਾ ਝੰਡੇ ਵਧੀਆ ਚਮਕੇ ਖਰਾ। ਫੋਨ ਦਾ ਸ਼ਾਇਦ ਨਹੀਂ ਬਾ ਫੋ ਪੜਦਾ, ਨਹੀਂ ਦਰਸ਼ਨ ਮੇਲੇ ਕਰਾ ਸਕਦਾ, ਲਵੇ ਜਾ ਕੇ ਕਰਾਵਾਂਗੇ। ਤੇ ਜਿੱਧਰੋਂ ਆਪਾਂ ਆਏ ਆ, ਇੱਧਰ ਸਾਫ਼ ਚਮਕ ਰਿਹਾ ਸੂਰਜ ਮਗਰਲੇ ਪਾਸੇ ਗੋਬਿੰਦ ਧਾਮ, ਉਹਦਾ ਸਾਫ਼ ਚਮਕ ਰਿਹਾ। ਮੈਂ ਇਸ ਤਰ੍ਹਾਂ ਪੌੜੀਆਂ ਤਕਰੀਬਨ ਦੋ ਡੂਢ ਕਿਲੋਮੀਟਰ ਤੱਕ ਥੱਲੇ ਤੱਕ ਜੰਮ ਕੇ, ਤੇ ਇੱਧਰ ਇਸ ਤਰ੍ਹਾਂ ਉਹ ਅੱਧ ਤੱਕ ਜੰਮ ਗਏ। ਤੇ ਉੱਪਰ ਜਿਹੜੀ ਡਿਊਟੀ ਬਣੀ ਹੋਈ ਹੈ ਦਰਬਾਰ ਸਾਹਿਬ ਵਾਲੀ, ਉਹ ਵੀ ਜੰਮ ਕੇ। ਮੌਸਮ ਸਾਫ਼ ਹੈ ਜਮਾਂ, ਧੁੱਪ ਨਿਕਲ ਰਹੀ ਹੈ ਵਧੀਆ, ਹਲਕੀ ਫੁਲਕੀ ਬੱਦਲਵਾਈ ਇੱਧਰਲੇ ਪਹਾੜਾਂ 'ਤੇ ਤਾਂ ਹੈਗੀ ਹੈ ਤੇ ਇੱਧਰ ਬਰਫ਼ ਵੀ ਹੈਗੀ ਹੈ। ਥੋੜ੍ਹਾ ਜਿਹਾ ਥੱਲੇ ਤਾਂ ਵਧੀਆ ਜੰਮ ਕੇ, ਉਦੋਂ ਹਨੇਰਾ ਤਾ ਜਦੋਂ ਉਹ ਚੋਟੀ ਜੰਮ ਕੇ ਦੀ ਵਾਪਸ ਦੇਖਾਂਗੇ ਉਹਨੂੰ। ਕੀ ਆ ਖੂਬਸੂਰਤ ਨਜ਼ਾਰਾ ਪਹਾੜਾਂ ਦਾ। ਇਸ ਤਰ੍ਹਾਂ ਤੁਰਿਆ ਆਵੇ ਕੋਈ, ਇਸ ਤਰ੍ਹਾਂ ਕੱਲ੍ਹ ਆਪਾਂ ਬੋਲਿਆ ਤਾਂ ਵੀ ਪਹਿਲਾ ਸਾਧਨ ਜਹਾਜ਼ ਵੀ ਇਸ ਪੇ ਮਾਇਆ, ਦੂਜਾ ਪੈਰ। ਜਦੋਂ ਹੈਲੀਪੈਡ ਤੋਂ ਬਣਾ ਰੱਖਿਆ ਪਰ ਆਉਣਾ ਨਹੀਂ ਉੱਪਰ ਤੱਕ। ਦੂਜਾ ਇਸ ਤਰ੍ਹਾਂ ਸੰਗਤ ਖੱਚਰਾਂ 'ਤੇ ਵੀ ਆਵੇ, ਬਹੀਆਂ ਤੇ ਟੋਕਰੀਆਂ ਵਾਲੇ ਵੀ ਆਵੇ। ਯਾ ਬੜਾ ਪਹਿਲੀ ਵਾਰੀ ਦੇਖਿਆ ਕੈਸਾ ਕੰਮ ਹੈ, ਗਲੇਸ਼ੀਅਰ ਖੁੱਲਿਆ, ਸਿੱਧਾ ਪਾਣੀ ਨਾਲ ਵੀ ਝਰਨਾ ਇੱਥੇ ਆਪਾਂ ਉਹ ਉੱਪਰ ਦਾ ਝਰਨਾ ਹੋਇਆ ਕਰਦਾ ਕਰਦਾ ਨਾ ਕਰਨਾ ਉਰੇ ਵਾਲੇ ਵੀ ਵਧੀਆ ਵਰਤ ਹੋਇਆ ਕਰਦੇ, ਫੋਟੋਆਂ ਖਿੱਚਿਆ ਕਰਦੇ। ਉਰੇ ਆ ਉੱਥੇ ਨਹੀਂ ਹੈਗੀ ਥੋੜੀ ਜਿਹੀ ਨਾ ਐਤਕੀ ਹੈ ਨਹੀਂ ਬਰਫ਼ ਵਧੀਆ। ਚਲੋ ਚੱਲ ਬਈ ਅੱਗੇ ਆ ਗਈਆਂ ਆਪਣੀਆਂ ਪੌੜੀਆਂ। ਆਲੇ ਦੁਆਲੇ ਤੋਂ ਧੂਪ ਨਿਕਲ ਰਹੀ ਹੈ ਵਧੀਆ, ਖੁਸ਼ਕ ਚਮਕ ਹੈ ਪਹਾੜ ਜਮੀ ਰੰਗਲ ਮੰਗਲ ਹੋਇਆ ਕਰਦਾ ਬਾਰਿਸ਼ਾਂ, ਪਰ ਐਤਕੀ ਪਹਿਲੀ ਵਾਰੀ ਇੰਨਾ ਖੁਸ਼ਕ ਦੇਖਿਆ ਨਾ ਕੰਮ।
ਹਾਂ ਹਾਂ, ਠੰਡ ਵੀ ਨਹੀਂ।
ਪਾਣੀ ਵਾਸ ਠੰਡ ਤਾਂ ਚੱਲ ਹੈ ਹੀ ਨਹੀਂ, ਆਪਾਂ ਪਾਰਖੇ ਮੈਂ ਤੁਰ ਪੜਿਆ ਤੜਕੀ ਠੰਡੇ ਠੰਡੇ ਪਾ ਕੇ। ਯਾਦ ਆ ਵੀ ਇੱਕ ਆਪਾਂ ਉਰੇ ਆ ਗਏ ਰਸਤੇ ਦੋ ਪੌੜੀਆਂ ਪੇ ਕੀ ਨਾ ਬਈ, ਆਪਣਾ ਨਹੀਂ ਹੈ ਪੜਦਾ ਪੌੜੀਆਂ ਪੇ ਕੀ, ਆਪਣਾ ਸਿੱਧਾ ਚਿੱਟਾ ਜਵਾਬ ਹੈ ਨਾ।
ਪੌੜੀਆਂ ਪੇ ਕੀ ਚੱਲਾਂਗੇ, ਦੇਖ ਲੈ।
ਇਹ ਆ ਗਈਆਂ ਜੀ ਪੌੜੀਆਂ, ਜੇ ਕਿਸੇ ਦਾ ਦਿਲ ਕਰੇ ਪੌੜੀਆਂ ਚੜ੍ਹ ਸਕਦਾ, ਬਿਲਕੁਲ ਫਰੀ ਚੜਾਈ ਹੈ,
ਇੱਧਰ ਵੀ ਇੱਕ ਕਿਲੋਮੀਟਰ ਹੈ ਪੌੜੀਆਂ ਚੜਾਈ, ਇੱਧਰ ਵੀ ਦੋ ਕਿਲੋਮੀਟਰ ਹੈ।
ਅੱਛਾ ਜੀ,
ਅੱਧੇ ਘੰਟੇ ਦਾ ਫਰਕ ਪੜੇ। ਪੌੜੀਆਂ ਜਾਣਾ ਜਿਹੜਾ ਨਾ ਅੱਧਾ ਘੰਟਾ ਪਹਿਲਾਂ ਵਗ ਜਾਏਗਾ, ਇੱਧਰਲਾ ਅੱਧਾ ਘੰਟਾ ਲੇਟ ਜਾਏਗਾ।
ਠੀਕ ਹੈ ਜੀ। ਇਹ ਪੌੜੀਆਂ ਨੇ ਹੈ ਜੀ?
ਆਈ ਪੌੜੀਆਂ
ਠੀਕ ਹੈ ਜੀ ਬਾਬੇ।
ਤੇ ਇੱਧਰ ਪੈਦਲ ਦਾ ਰਸਤਾ ਇਹਨਾਂ ਨੇ ਬਣਾਇਆ ਦਾ ਵੀ ਪੌੜੀਆਂ ਬੰਦੇ ਔਖੇ ਹੋਏ। ਠੀਕ ਹੈ, ਮੈਂ ਤਾਂ ਜਾਊਂਗਾ ਇੱਧਰ ਕੀ, ਤਾਂ ਮੈਂ ਜਾਊਂਗਾ ਇੱਧਰ ਕੀ, ਦੱਸੋ ਬਈ।
ਹਾਂਜੀ ਹਾਂਜੀ,
ਮੈਂ ਤਾਂ ਇੱਧਰ ਚੱਲੇ ਤਾਂ ਇਹਦਾ ਮੌਜ ਹੈ।
ਠੀਕ ਹੈ ਜੀ।
ਦੋਵਾਂ ਨੂੰ ਫੈਸਲਾ ਚੇਂਜ ਹੋ ਗਿਆ, ਕੱਲਾ ਗੁਰਚਰਨ ਰਹਿ ਗਿਆ ਉੱਧਰ। ਤੇ ਚਾਚਾ ਕੋਰੀ ਗਿਆ ਇੱਧਰ ਕੀ, ਮੈਂ ਚਾਚਾ ਕੋਰੀ ਕੇ ਮਗਰ ਜਾਊਂਗਾ। ਦੋ ਮੈਂ ਇੱਧਰ ਦੋ ਗਏ, ਇੱਕ ਪਾਸੇ ਤਾਂ ਦੋਵਾਂ ਨਾ ਹੋਣੀ ਤਾਂ ਜਾਂ ਇੱਧਰ ਪੌੜੀਆਂ ਦੋ ਜਾਂਦੇ ਜਾਂ ਇੱਧਰ ਦੋ ਜਾਂਦੇ। ਹੁਣ ਇੱਧਰ ਦੋ ਜਾ ਰਹੇ ਆ ਵੀ ਅੱਜ ਨਿਰਣਾ ਕਰ ਲੈਂਗੇ। ਅੱਧਾ ਘੰਟੇ ਦਾ ਫਰਕ ਪੜਿਆ ਜ਼ਰੂਰ ਹੈ ਵੀ ਪੌੜੀਆਂ ਬੰਦਾ ਜੇ ਵਧੀਆ ਸਟੈਮਿਨਾ ਦਾ ਅੱਧਾ ਘੰਟਾ ਪਹਿਲਾਂ ਵਗ ਜੇ, ਪਰ ਅੱਜ ਦੇਖਾਂਗੇ ਕਿਹੜਾ ਪਹਿਲਾਂ ਜਾਂ ਕਿਹੜਾ ਪਿੱਛੋਂ।
ਆਪਾਂ ਜਾ ਰਹੇ ਹਾਂ ਉਹ ਆਮ ਤੌਰ ਹੈ ਬੇਟਾ, ਆਮ ਤੌਰ ਆਪਣਾ ਰੋਜ਼ ਵਾਲਾ। ਗੁਰਚਰਨ ਕੀ ਤਕਰੀਬਨ ਚਾਰ ਕੁ ਮੋੜ ਰਹਿ ਗਏ। ਕੌਰੀ ਸ਼ਹਿਰ ਚ ਲਵਿਆ ਲੱਗ ਗਿਆ ਤੇ ਮੇਰਾ ਰਹਿ ਗਿਆ ਪੌਣਾ ਕਿਲੋਮੀਟਰ। ਬਸ ਉਹ ਵੀਹ ਮਿੰਟਾਂ ਦਾ, ਜੇ ਆਪਾਂ ਆਰਾਮਦਾਰੀ ਨਾਲ ਚੱਲੀਏ ਜਿਵੇਂ ਉਹ ਜਦੋਂ ਜੀ ਦੀ ਉਹ ਮੈਂ ਬਰਾਬਰ ਜਾ ਰਹਾਂਗਾ। ਕੌਰੀ ਉਹ ਜੈ ਪੂਰਾ ਦਾ ਸ਼ਹਿਰ, ਸੂਰਜ ਕੀ ਚਲਕੋਰ ਪੜੈ ਨਾ ਚਮਕੇ। ਦੋ ਮੋੜ ਰਹਿ ਗਏ, ਉਸਕੇ ਵੀ ਦੋ ਮੋੜ ਰਹਿ ਗਏ, ਉਹ ਬਰਾਬਰ ਜਾ ਰਹੇ हैं। ਮੈਂ ਵੀਹ ਮਿੰਟ ਮਗਰੋਂ ਨੋੜੂੰਗਾ। ਇੱਧਰ ਰਹਿ ਗਈ ਦਰਬਾਰ ਸਾਹਿਬ, ਉੱਪਰ ਜਾਣਾ ਪੈਣਾ ਇੱਧਰ ਨੂੰ ਬਈ। ਇੱਧਰਲੀਆਂ ਚੋਟੀਆਂ ਜਿਹੜੀ ਬਰਫ਼ ਜੰਮੀ ਹੈ, ਉਹਨਾਂ ਦਾ ਆਨੰਦ ਲੈ ਰਹੇ ਦੂਰ ਬੈਠੇ। ਇੱਧਰ ਇਸ ਤਰ੍ਹਾਂ ਬੱਦਲ ਹੋ ਰਹੇ ਨੇ ਤੇ ਜਿਹੜੀ ਜਗ੍ਹਾ ਤੋਂ ਆਪਾਂ ਥੱਲੇ ਰਹਿ ਆਏ ਹਾਂ, ਹਲਕੀ ਉਹ ਨਦੀ 'ਚ ਥੋੜੇ ਥੋੜੇ ਤੰਬੂ ਦਿਖੇ ਯਾਰ, ਰਸਤਾ ਆ ਗਿਆ ਪੂਰਾ ਦਾ ਪੂਰਾ ਦਿਖਿਆ ਰਿਹਾ, ਸਿਰਫ ਉਹ ਜੰਗਲ ਨੂੰ ਛੱਡ ਗਏ। ਉਹ ਰਾਜਾ ਸ਼ੈੱਡ ਜੰਮ ਕੇ ਤਾਂ ਖੱਚਰਾਂ ਪਾਵੇ ਸਮਾਨ ਗੁਰਦੁਆਰਾ ਸਾਹਿਬ ਦਾ ਵੀ ਤੇ ਜਿਹੜਾ ਉਹਦਾ ਕੰਮ ਚੱਲ ਰਿਹਾ। ਇਸ ਤਰ੍ਹਾਂ ਸੰਗਤ ਵੀ ਆਏ ਜਿਹੜੇ ਥੱਕ ਜਾਏ ਬੰਦੇ ਆਪਣੇ ਵਰਗੇ। ਇਸ ਤਰ੍ਹਾਂ ਸਮਾਨ ਚੱਲਦਾ ਰਹਿਣਾ ਖੱਚਰਾਂ ਦਾ ਡੋਆ ਡਵਾਈ। ਬੰਦੇ ਮੇਰੇ ਖਿਆਲ ਆਪਣੇ ਦੋਏ ਪਹੁੰਚ ਗਏ। ਆਪਣੀ ਬਾਟ ਰਹਿ ਗਈ ਅੱਧਾ ਕਿਲੋਮੀਟਰ। ਆਪਣਾ ਆਪਾਂ ਆਪਕੇ ਹਿਸਾਬ ਨਾਲ ਸਫ਼ਰ ਕਰੀ ਜਾ ਰਹੇ ਹਾਂ ਪਹਾੜਾਂ ਦੀ ਖੂਬਸੂਰਤੀ ਦਾ ਆਨੰਦ ਮਾਣਦੇ ਹੋਏ। ਖੱਚਰਾਂ ਦਾ ਵਿਗੜ ਰਿਹਾ ਕੰਮ ਉਰੇ। ਉੱਪਰੋਂ ਚਾਦਰ ਵਾਲੇ ਵੀ ਅੜ ਗਏ, ਥੱਲੇ ਰਸਤਾ ਬੰਦ ਕਰਕੇ ਨਾ ਦੋ ਖੱਚਰ ਇਸਕੀ ਹੁਣ ਨਿਕੜੀਆਂ ਉਸਨੇ ਉਧਰ ਲੱਤ ਫਸਾ ਲਈ ਸੀ ਤਾਰਾਂ ਨੇ। ਬਹੁਤ ਚਿਰ ਹੋ ਗਿਆ ਜੱਦੋ ਜਹਿਦ ਕਰਦੇ ਉਹਨਾਂ ਨੂੰ। ਵਿਗੜਿਆ ਆ ਗਿਆ ਕੰਮ, ਉਹ ਜਿਹੜੇ ਉੱਪਰ ਜਾ ਰਹੇ ਹੈ ਤੇ ਇਹਨਾਂ ਦਾ ਵੀ ਵਿਗੜ ਰਿਹਾ ਕੰਮ ਅਜੇ। ਬਣੀ ਚਾਲ ਚੋਟ ਖਾਣ ਵਾਲਾ ਕੰਮ ਰਿਹਾ ਸਕੰਜਿਆਂ ਕਰਕੇ। ਇਹ ਇਸ ਤਰ੍ਹਾਂ ਪਾਸੇ ਲਾਤਾਂ ਇਹਨਾਂ ਦੀਆਂ ਉਰੇ। ਇਹਨਾਂ ਨੇ ਵੀ ਚਾਲੀ ਪੰਜਾਹ ਖੱਚਰ ਇਕੱਠੇ ਛੇੜ ਦੀਏ ਪਤੰਦਰਾਂ ਨੇ। ਹੁਣ ਥੱਲੇ ਆ ਰਹੇ ਉਹਨਾਂ ਕਰਕੇ ਉਹ ਕੁਛ ਖੱਚਰ ਆ ਰਹੇ, ਕੁਛ ਬੈਂਗੀ ਵਾਲੇ ਆ ਰਹੇ ਆ। ਰਸਤਾ ਪੂਰੀ ਪੂਰਾ ਹੈ। ਇਹ ਰਸਤਾ ਨਵਾਂ ਲੱਗ ਰਿਹਾ ਬਣ ਟੁੱਟ ਗਿਆ ਹੋਇਆ ਬਾਰਿਸ਼ ਬੁਰਸ਼ ਕਰਕੇ। ਹੁਣ ਬਣੀ ਆ ਲੈਣ ਇਹਨਾਂ ਦੀ।
ਗਾਲ ਬਹੁਤ ਬੜੀ ਦੀ ਹੈ ਪਤੰਦਰਾ। ਇਹ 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 ਮਸਿਆ ਕੁਛ ਹੋ ਰਿਹਾ। ਅੱਧਾ ਘੰਟਾ ਉਹ ਕਰ ਜਦੋਂ ਜਿਹੜੇ ਕਰਦੇ ਨੂੰ ਆਪਣੇ ਬੰਦੇ ਮੈਨੇ ਕਿਹਾ ਇਸ਼ਨਾਨ ਵੀ ਕਰ ਲਿਆ ਉਹਨਾਂ ਨੇ। ਪਹਿਲਾਂ ਤਾਂ ਕੱਲਾ ਦਾ ਵਿਚਾਰਾ ਉਸਕੇ ਚਾਰ ਖੱਚਰ ਦੇ ਮਸਾਂ ਕਢਾਏ ਆ ਉਹਦੇ। ਉਹ ਗਿਆ ਉੱਪਰ ਉਹ ਬਜ਼ੁਰਗ ਲਾਈਨ ਮੈਂ ਖੜਿਆ, ਉੱਪਰ ਵੀ ਭੀੜ ਹੈ ਸਮਾਨਦਾਰ ਨਾਲ ਹੈਗੀ। ਲੈ ਹੁਣ ਆਪਾਂ ਵੀ ਮਾਰੀ ਚੱਲੇ, ਦਮ ਵੀ ਬਹੁਤ ਹੋ ਗਿਆ ਤੇ ਦੇਖ ਦਿਖਾਈ ਵੀ ਖਾਸੀ ਹੋ ਗਈ। ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪਾਂ ਪਹੁੰਚ ਗਏ ਗੁਰਦੁਆਰਾ ਸ਼੍ਰੀ ਹੇਮਕੁੰਟ ਸਾਹਿਬ। ਸਫ਼ਰ ਬਹੁਤ ਸੋਹਣਾ ਰਿਹਾ। ਇੱਕ ਸਾਈਡ ਕਾ ਲਾ ਲਿਓ ਵੀ ਇੱਕ ਸਾਈਡ ਆਪਣੀ ਵਾਹਿਗੁਰੂ ਦੀ ਕਿਰਪਾ ਨਾਲ ਕੰਪਲੀਟ ਹੋ ਗਈ। ਇਸ਼ਨਾਨ ਪਾਣੀ ਕਰ ਲਈਏ ਤੇ ਹੁਣ ਦਰਬਾਰ ਸਾਹਿਬ ਮੱਥਾ ਟੇਕਣ ਜਾ ਰਹੇ ਹਾਂ। ਜਲ ਪਾਣੀ ਛਕ ਲਿਆ। ਧੁੰਦ ਆ ਗਈ ਹੁਣ ਇੱਕਦਮ, ਪਹਿਲਾਂ ਧੁੱਪ ਦੀ ਬਹੁਤ ਸੋਹਣੀ ਵਧੀਆ। ਸੰਗਤ ਪਹਿਲਾਂ ਪਹੁੰਚ ਰਹੀ ਹੈ, ਕੁਛ ਹੁਣ ਦਸ ਵਾਲੀ ਅਰਦਾਸ ਹੋ ਗਈ, ਆਪਾਂ ਇੱਕ ਵਾਲੀ ਮੈਂ ਸ਼ਾਮਲ ਹੋਵਾਂਗੇ। ਧੁੰਦ ਦੇਖ ਇੱਕਦਮ ਕੈਨੀ ਆ ਗਈ। ਉਰੇ ਮੌਸਮ ਚੇਂਜ ਹੁੰਦਾ ਪਤਾ ਨਹੀਂ ਲੱਗਦਾ ਨਹੀਂ ਹੁਣ ਇੱਕਦਮ।
ਸਰਬ ਕਾ ਧਨੀ ਸ਼ਲੋਕ ਪੁਰ ਤਾਰੈ ਜੋ ਅੰਤਰ ਨਾਮ, ਸਰਬ ਮੈਂ ਪੀਖੈ ਭਗਵਾਨ।
ਆਪਾਂ ਪਹਿਲਾਂ ਵੀ ਪਾਠ ਸੁਣੀਏ, ਕੀਰਤਨ ਸੁਣੀਏ, ਵੀ ਬਾਅਦ ਮੈਂ ਕਰਾਵਾਂਗੇ ਸੰਗਤ ਨੂੰ ਦਰਸ਼ਨ ਮੇਲੇ, ਪੂਰੇ ਬਾਹਰ ਦੇ ਦਰਸ਼ਨ ਦਿਦਾਰੇ। ਹੇਮਕੁੰਡ ਪਰਬਤ ਹੈ ਜਹਾਂ, ਯਾਨੀ ਕਿ ਹੁਣ ਪਰਬਤ ਚੋਟੀਆਂ ਨਹੀਂ ਚਮਕ ਰਹੀਆਂ, ਇੱਕਦਮ ਧੁੰਦ ਤੇ ਠੰਡ ਵੱਧ ਗਈ। ਸਰੋਵਰ ਕੇ ਦਰਸ਼ਨ ਕਰ ਸਕੋ। ਹਾਂਜੀ, ਹੁਣ ਬਹੁਤ ਸਮਾਂ ਹੋ ਗਿਆ ਖੜਿਆਂ ਨੂੰ, ਵੀ ਧੁੰਦ ਛਟੇਗੀ, ਜੇ ਬੱਦਲ ਛਟੇਂਗੇ ਤਾਂ ਵੀ ਸੰਗਤ ਨੂੰ ਦਰਸ਼ਨ ਮੇਲੇ ਕਰਾਵਾਂਗੇ, ਪਰ ਨਹੀਂ। ਵਾਹਿਗੁਰੂ ਸਤਿਨਾਮ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ। ਹਾਂ, ਸੰਗਤਾਂ ਨੇ ਜਲ ਪਾਣੀ ਛਕ ਕੇ ਮਾਰ ਲਈ ਥੱਲੇ ਨੂੰ ਚੱਲੇ। ਹੁਣ ਮੌਸਮ ਖਰਾਬ ਹੋ ਗਿਆ ਇੱਕਦਮ ਜਮਾ।
ये वो सरोवर जहाँ सरोवर है ना।
ਵਾਹਿਗੁਰੂ ਜੀ। ਯੋ ਮੌਸਮ ਦਾ ਹਾਲ ਹੈ ਵੀ ਆਪਾਂ ਨੂੰ ਜਿਹੜਾ ਕਿ ਉਰੇ ਤੇ ਨਾ ਥੱਲੇ ਦੇ ਗੋਬਿੰਦ ਧਾਮ ਵੀ ਚਮਕਦਾ, ਹੇਮਕੁੰਟ ਸਾਹਿਬ ਪਹੁੰਚ ਗਏ। ਹੁਣ ਪੌੜੀਆਂ ਦੇ ਇਹ ਸਾਰਾ ਨਿਸ਼ਾਨ ਸਾਹਿਬ ਵੀ ਨਹੀਂ ਚਮਕਦਾ ਇਹਦਾ, ਪਹਿਲੀ ਡਿਊਟੀ ਵੀ ਲੱਗੇ ਉੱਪਰ ਆ ਚਮਕੇ ਤੇ ਇੱਕ ਥੱਲੇ ਉਹ ਨਿਸ਼ਾਨ ਸਾਹਿਬ ਹਲ ਆ ਦੋ ਬਾਲਿਆਂ ਦੇ ਵਿਚਾਲੇ। ਪਹਿਲਾਂ ਆਪਾਂ ਨੂੰ ਪੂਰੀ ਲੋਕੇਸ਼ਨ ਉੱਪਰ ਦਾ ਲੈ ਕੇ ਥੱਲੇ ਤੱਕ ਪੂਰੀ ਵਾਦੀ ਖੁੱਲੀ ਚਮਕੇ ਦੀ, ਹੁਣ ਨਹੀਂ ਕਿਤੇ ਵੀ, ਪੂਰਾ ਇਸ ਤਰ੍ਹਾਂ ਹੋ ਗਿਆ ਹਨੇਰਾ ਕੁੱਪ ਜਮਾਂ। ਬਸ ਇੰਨਾ ਕੀ ਜੰਮ ਗਿਆ ਜਿਹੜਾ ਆਪਾਂ ਪੌੜੀਆਂ ਵਾਲੇ ਰਸਤਾ ਉਤਰੇ ਆ। ਹੁਣ ਤੇ ਇਹਨਾਂ ਨੇ ਫੈਸਲਾ ਕਰ ਲਿਆ ਪੌੜੀਆਂ ਉਤਰਨ ਦਾ, ਪਰ ਚੜਨ ਦਾ ਸੌਖਾ, ਕੋਈ ਏਡੀ ਬਾਤ ਨਹੀਂ ਹੈਗੀ, ਉਤਰ ਜਾਏਗੇ ਵੀ ਚੜਾਈ ਤੋਂ। ਉਹ ਦੋ ਇਕੱਠੇ ਪਹੁੰਚ ਗਏ ਤੇ ਮੈਂ ਸੋਲਾਂ ਮਿੰਟ ਮਗਰੋਂ ਪਹੁੰਚਿਆ, ਸੱਚੋਂ ਦੱਸਣਾ ਭੁੱਲ ਗਿਆ ਇਹਨਾਂ ਨੂੰ। ਇਹ ਸੋਲਾਂ ਮਿੰਟ ਉਹ ਵੀ ਲੇਟ ਤਾਂ ਹੋਇਆ, ਖੱਚਰਾਂ ਦਾ ਗਮਸ਼ਾਨ ਪੜ ਗਿਆ ਰਾਸ ਮੇ, ਕੋਈ ਬਹੁਤਾ ਨਹੀਂ ਫਰਕ ਪੜਿਆ ਹੈਗਾ। ਊਂ ਤਕਰੀਬਨ ਜੇ ਬੈਠੀਏ ਤਾਂ ਵੀਹ ਬਾਈ ਮਿੰਟਾਂ ਦਾ ਫਰਕ ਪੜ ਜੇ। ਪਹਿਲਾਂ ਨਾਲੋਂ ਪੌੜੀਆਂ ਵੀ ਸੌਖੀਆਂ ਕਰ ਰੱਖੀਆਂ, ਜ਼ਿਆਦਾ ਕੜੀਆਂ ਇਹਨਾਂ ਨੂੰ ਪੌੜੀ ਕਰੇ ਪੌੜੀ ਇਹਦੇ ਜਮਾ ਇਸ ਤਰ੍ਹਾਂ। ਮੌਸਮ ਦਾ ਹਾਲ ਹੈ, ਪੰਦਰਾਂ ਕੁ ਮਿੰਟਾਂ ਮੈਂ ਅੱਧਾ ਕੁ ਸਾਫ਼ ਹੋ ਗਿਆ ਤੇ ਉੱਪਰ ਬੈਠੇ ਇੱਕ ਘੰਟਾ ਡੀਕਿੰਗੇ ਵੀ ਮੌਸਮ ਸਾਫ਼ ਹੋਏਗਾ। ਬੜੀ ਮੌਜ ਹੈ ਕੁਦਰਤ ਦੀ, ਪਰ ਮੌਸਮ ਸਾਫ਼ ਹੋ ਜਾਣਾ। ਆਪਾਂ ਉੱਪਰੋਂ ਤਕਰੀਬਨ ਇੱਕ ਕਿਲੋਮੀਟਰ ਹੀ ਆਏ ਨਹੀਂ। ਇਹ ਘਾਸ ਕਾਟ ਰਹਾ ਆਦਮੀ। ਉਹ ਬੱਲੇ ਰੇ ਚੋਬਰਾ ਬੈਠ ਗਿਆ ਇੱਕਦਮ। ਤੇਰੀ ਦਾਤੀ ਦਾ ਦਾਤੀ ਕਰਾਈ ਦਸ ਦਰਸ਼ਨ ਤੇਰੀ ਉਹ ਜਿਹੜੀ ਤਣ ਘਾਸ ਕੱਟ ਰਹੇ ਦਾਤਰੀ, ਮੈਨੂੰ ਸਮਝ ਨਹੀਂ ਆਉਂਦੀ ਭਾਸ਼ਾ ਕੀ ਕਹਿ ਰਹੇ ਨੇ। ਘੋੜਿਆਂ ਵਾਸਤੇ, ਘੋੜਿਆਂ ਵਾਸਤੇ ਸੁੱਕੀ ਘਾਸ। ਇਹਨੂੰ ਵੀ ਸੁਕਾ ਕੇ ਪੁੜੀਆਂ ਜਿਹੀਆਂ ਪੁੱਠੀਆਂ ਕਰਕੇ ਰੱਖ ਦਿਓ। ਇਸ ਨੂੰ ਵੀ ਸੁਕਾ ਕੇ ਪੁੱਠੀਆਂ ਜਿਹੀਆਂ ਕਰਕੇ ਰੱਖ ਦਿਓ ਪੁੜੀਆਂ ਨੂੰ, ਵੀ ਜਦੋਂ ਬਰਫ਼ ਪੜ ਗਈ ਉਦੋਂ ਕੰਮ ਆਏਗਾ ਇਹ ਬਰਫ਼ ਕੇ ਟਾਈਮ ਮੇ। ਇਸ ਤਰ੍ਹਾਂ ਡਲਾਣਾ ਪਈ ਚੋਬਰ ਕੱਖ ਕੰਡਾ ਵੱਢੀ ਹੈ ਜਿਹਦੇ ਉਰੇ ਕੇ ਬਸੇਂਦੇ ਆ। ਤਾਂ ਛੋਟੀਆਂ ਛੋਟੀਆਂ ਪੁੜੀਆਂ ਜਿਹੀਆਂ ਬੰਨ ਗਏ, ਡੂਈ ਪੇ ਚੱਕ ਕੇ ਠਮਕ ਠਮਕ ਉਤਰ ਜਾਏਗਾ। ਬੱਦਲ ਫੇਰ ਹੋਏਗਾ ਮੂੰਹ ਹੋਏਗਾ। ਇੱਕ ਮਿੰਟ ਮੈਂ ਮੌਸਮ ਸਾਫ, ਇੱਕ ਮਿੰਟ ਮੈਂ ਧੁੰਦ, ਫੇਰ ਬਣ ਗਿਆ ਓਏ ਕੁਛ ਉੱਪਰ। ਆਪਾਂ ਕਹਿੰਦੇ ਇੱਕ ਮਿੰਟ ਮੈਂ ਹੀ ਧੂੰਆਂਧਾਰ ਕਰ ਲਿਆ ਰੱਬ ਉਰੇ ਧੁੰਦ ਨਾਲ।
ਯਾ ਝਰਨਾ ਪਹਿਲਾਂ ਹੈ ਜਦੋਂ ਆਪਾਂ ਗੋਬਿੰਦ ਧਾਮ ਤੇ ਤੁਰਾਂ ਹੇਮਕੁੰਟ ਸਾਹਿਬ ਨੂੰ। ਤੜਕੀ ਆਪਾਂ ਬਹੁਤ ਸੁਨੇਹਾ ਲਾਂਗੇ ਦੇ ਪੰਜ ਵਜੇ ਉਰਤੇ। ਗੋਬਿੰਦ ਧਾਮ ਉਹ ਚਮਕ ਰਿਹਾ ਥੋੜਾ ਜਿਹਾ, ਬਸ ਇਹ ਪੁਲ ਲੰਘ ਗਏ, ਅੱਧਾ ਕਿਲੋਮੀਟਰ ਹੋਗਾ। ਸੰਗਤਾਂ ਮੁੜ ਆਈਆਂ ਹੇਮਕੁੰਟ ਸਾਹਿਬ ਮੱਥਾ ਟੇਕ ਕੇ। ਠੀਕ ਹੋ ਸਿੰਘੋ?
ਠੀਕ ਹੈ।
ਚੜ੍ਹਦੀ ਕਲਾ ਮਾਓ।
ਚੜ੍ਹਦੀ ਕਲਾ, ਬੋਲੇ ਸੋ ਨਿਹਾਲ।
ਸਤਿ ਸ਼੍ਰੀ ਅਕਾਲ,
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ। ਚਲੋ ਜੀ ਸੰਗਤੋ, ਸੰਗਤ ਜੀ, ਆਪਾਂ ਨਾ ਗੁਰਦੁਆਰਾ ਹੇਮਕੁੰਟ ਸਾਹਿਬ ਦਰਸ਼ਨ ਕਰਕੇ ਪਹੁੰਚ ਗਏ ਗੋਬਿੰਦ ਧਾਮ। ਇੱਧਰ ਆ ਗਿਆ ਲੰਗਰ ਹਾਲ, ਇੱਧਰ ਆ ਗਿਆ ਬਾਬਾ ਬੋਧਨ ਸਿੰਘ ਜੀ ਹਾਲ। ਤੇ ਇੱਕ ਜਗ੍ਹਾ ਦਰਖਤ ਹੈ ਵੈਸੇ ਤਾਂ ਬਹੁਤ ਪੁਰਾਣਾ, ਸੇਵਾ ਸੰਭਾਲ ਕੀ ਚੰਗੀ ਹੈ ਵੀ ਜਦੋਂ ਵੀ ਇਹ ਸਥਾਨ ਕੀ ਹੇਮਕੁੰਟ ਸਾਹਿਬ ਕੀ ਦੇਖ ਆਪਣਾ ਬਹਾਲ ਹੋਈ ਹੈ, ਉਦੋਂ ਨਾ ਦੋ ਸਿੰਘਾਂ ਨੇ ਰਹਿਣ ਕਾ ਆਸਰਾ ਲਾਇਆ ਵੀ ਜਿਵੇਂ ਕੋਈ ਜੰਗਲੀ ਜਾਨਵਰਾਂ ਦਾ ਵੀ ਉਹਨੂੰ ਥੋਥਾ ਜਾਂ ਉਹਨਾਂ ਨੇ ਕਰਿਆ ਜਾਂ ਪਹਿਲਾਂ ਉਹ। ਇਸ ਵਾਰ ਆਪਾਂ ਨੂੰ ਵੈਸੇ ਪੁੱਛਿਆ ਵੀ ਤਾਂ ਪ੍ਰਬੰਧਕਾਂ ਨੂੰ ਵੀ ਇੰਨੀ ਜਾਣਕਾਰੀ ਨਹੀਂ ਹੈਗੀ ਜੀ ਆਪਾਂ ਨੂੰ ਇਸ ਬਾਰੇ। ਹੁਣ ਇਹਨੂੰ ਵਧੀਆ ਸੇਵਾ ਸੰਭਾਲ ਕਰਕੇ ਪੈਪਾਂ ਪੂਪਾਂ ਲਾ ਕੇ ਰੱਖਿਆ ਹੈ। ਤੇ ਜਿਹੜੀ ਸਾਰੀ ਜਾਣਕਾਰੀ ਹੈ ਉਹ ਇੱਧਰ ਲਿਖੀ ਹੋਈ ਹੈ ਵੀ ਇਹ ਪੂਰਾ ਸਾਫ਼ ਨਹੀਂ ਹੈਗਾ। ਉੱਨੀ ਸੌ ਸੈਂਤੀ ਵਿੱਚ ਇਸ ਧਰਤੀ ਤੇ ਸਰਵੇਖਣ ਕਰਨ ਸਮੇਂ ਬੰਗਾਲ ਸਿੱਖ ਦੇ ਹਵਾਲ ਹਵਾਲਦਾਰ ਮੋਦਨ ਸਿੰਘ ਜੀ ਨੇ ਹੇਮਕੁੰਟ ਸਾਹਿਬ ਜੀ ਦੇ ਦਰਸ਼ਨ, ਗੁਰੂ ਗੋਬਿੰਦ ਸਿੰਘ ਜੀ ਦੀ ਪਹਿਲੀ ਜਨਮ ਦੀ ਤਪ ਸਥਾਨ ਦੇ ਪਤਾ ਲਗਾ ਤੇ ਇੱਕ ਕਮਰੇ ਦਾ ਨਿਰਮਾਣ ਕਰਵਾਇਆ ਸੀ। ਅੱਛਾ, ਕਮਰੇ ਬਾਰੇ ਲਿਖਿਆ ਵੀ ਸਥਾਨ ਬਾਰੇ ਨਹੀਂ ਇਸ ਬਾਰੇ, ਉਹ ਸ਼ਾਇਦ ਉਹ ਜਾਣਕਾਰੀ ਲਿਖੀ ਹੋ ਇਸ ਪੇ। ਬਾਕੀ ਜਿੰਨਾ ਕੁ ਆਪਾਂ ਨੂੰ ਵੀ ਦੱਸਣਾ ਵੀ ਆ ਬਾਲ ਵੇਲੇ ਹੀ ਜਦੋਂ ਵੀ ਉਰੇ ਸਥਾਨ ਬਾਲੇ ਉਦੋਂ ਇਹ ਦਰਖਤ ਕੇ ਵਿੱਚ ਵੀ ਬੈਠਿਆ ਕਰਦੇ ਆ, ਸਿਰਫ ਇਹ ਆਸਰਾ ਦਾ ਉਹਨਾਂ ਦਾ। ਉਦੋਂ ਬਾਅਦ ਇੱਧਰ ਕੁਛ ਇੱਕ ਦੋ ਸਰਾਵਾਂ ਬਣੀਆਂ ਤੇ ਜਾਂ ਜਿਹੜਾ ਆਪਾਂ ਟੀਨ ਵਾਲਾ ਦੇਖ ਰਹੇ ਹਾਂ ਦਰਬਾਰ ਸਾਹਿਬ ਸਿਰਫ ਇੰਨਾ ਹੀ ਦਾ ਪਹਿਲਾਂ, ਹੁਣ ਤਾਂ ਬਹੁਤ ਕਮਰੇ ਤੇ ਹਾਲ ਬਹੁਤ ਵੱਡਾ ਬਣ ਗਿਆ। ਪਹਿਲਾ ਸਥਾਨ ਤਕਰੀਬਨ ਨਹੀਂ ਆਇਆ ਦੱਸ ਰਹੇ।